ਭਾਰਤ ਦੇ
ਕਿਸ ਤਰੀਕੇ ਨਾਲ ਦੇਖੀਏ ਆਪਾਂ ਕਿ ਕਾਂਗਰਸ ਜੇ ਇਹ ਸੋਚ ਰਹੀ ਹੈ ਕਿ ਬੀਜੇਪੀ ਵੱਲੋਂ ਇਹ ਜਾਣਬੁੱਝ ਕੇ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ?
ਹਾਂਜੀ, ਦੇਖੋ, ਦੋਨੋਂ ਹੀ ਮੈਂ ਕਹਿ ਰਿਹਾ ਵੀ ਇਹਨਾਂ ਦੋਨਾਂ ਨੇ ਹੀ ਜਿਹੜਾ
ਦੇਖੋ, ਅੰਡਰਸਟੂਡ ਗੱਲ ਹੈ ਜੀ, ਇਹ ਤਾਂ ਅੰਡਰਸਟੂਡ ਗੱਲ ਹੈ। ਮੈਨੂੰ ਸਵਾਲ ਕਰ ਰਹੇ ਸੀਗੇ ਜੀ।
ਚਾਵਲਾ ਜੀ, ਇੱਕ ਵਾਰੀ ਖਡਿਆਲ ਸਾਹਿਬ ਦਾ ਜਵਾਬ ਲੈ ਲਈਏ ਆਪਾਂ।
ਜੀ ਦੇਖੋ, ਨੰਬਰ ਇੱਕ, ਤੁਸੀਂ ਟਾਈਮਿੰਗ ਦੇਖੋ, ਬੀਜੇਪੀ ਘਿਰੀ ਹੋਈ ਸੀ, ਦੇ ਵਰ ਕਾਰਨਰਡ because ਨਾ ਤਾਂ parliament ਨੂੰ ਕੌਨਫੀਡੈਂਸ ਲਿਆ, ਨਾ ਕਿਸਾਨਾਂ ਨੂੰ ਕੌਨਫੀਡੈਂਸ ਲਿਆ, ਨਾ ਆਪੋਜੀਸ਼ਨ ਨੂੰ ਕੌਨਫੀਡੈਂਸ ਲਿਆ।
ਇਹ ਕੌਣ ਵਿੱਚ ਲੱਗ ਪਿਆ ਬੋਲਣ?
ਇਹਨਾਂ ਨੂੰ ਕਿਸਾਨ ਇਹਨਾਂ ਦੀ ਆਲੋਚਨਾ ਕਰ ਰਹੇ ਸੀਗੇ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ, ਬੀਜੇਪੀ ਨੂੰ ਪੁੱਛ ਰਹੇ ਆ ਮੈਨੂੰ, ਟ੍ਰੇਡ ਡੀਲ ਪੜ੍ਹੀ ਹੈ ਤੁਸੀਂ? ਟ੍ਰੇਡ ਡੀਲ ਜਦ ਤੱਕ ਲਿਖਤ ਨਹੀਂ ਦਊਂਗੇ ਮੈਂ ਕਿੱਥੋਂ ਪੜ੍ਹ ਲੂੰਗਾ? ਉਹ ਤਾਂ ਤੁਹਾਨੂੰ ਨਹੀਂ ਪਤਾ ਹੋਣਾ ਕੀ ਕਿਹਾ ਕੀ ਨਹੀਂ ਕਿਹਾ ਉਹ 'ਚ। ਉਹ ਤਾਂ ਸਾਡੀ ਸਰਕਾਰ ਕੀ ਕਰ ਰਹੀ ਹੈ ਸਾਨੂੰ ਅਮਰੀਕਾ ਦੇ ਲੀਡਰਾਂ ਤੋਂ ਪਤਾ ਲੱਗਦਾ ਹੈ, ਪੋਟਸ ਤੋਂ ਪਤਾ ਲੱਗਦਾ, President of the United States ਤੋਂ, U S Secretary for Agriculture ਤੋਂ, ਹੋਰ ਉਹਨਾਂ ਦੇ ਲੀਡਰਾਂ ਤੋਂ।
ਜੀ
ਤੁਸੀਂ ਸਾਨੂੰ ਹਨੇਰੇ 'ਚ ਕਿਉਂ ਰੱਖਦੇ ਹੋ? ਕਿਸਾਨਾਂ ਨੂੰ, ਅੰਨਦਾਤਾ ਨੂੰ ਹਨੇਰੇ 'ਚ ਕਿਉਂ ਰੱਖਦੇ ਹੋ? ਇਹਦਾ ਕੋਈ ਜਵਾਬ ਹੈ ਭਾਜਪਾ ਕੋਲੇ? ਤੇ ਦੂਜੀ ਗੱਲ, ਜਦੋਂ ਘਿਰਨ ਲੱਗ ਜਾਣ ਨਾ, ਨਾਲ ਦੀ ਨਾਲ ਪ੍ਰੋਪੇਗੈਂਡਾ, ਨਾਲ ਦੀ ਨਾਲ ਅਟੈਂਸ਼ਨ ਡਾਈਵਰਟ। ਇਹ ਆਪਰੇਸ਼ਨ ਮਿਸ਼ਨ ਡਾਈਵਰਟ ਹੈ, ਅਟੈਂਸ਼ਨ ਕਰਨਾ।
ਬਿਲਕੁਲ
ਮੈਂ ਇਹਨਾਂ ਨੂੰ ਬੀਜੇਪੀ ਨੂੰ ਪੁੱਛੂੰਗਾ, ਇੱਕ ਇੱਕ ਆਪਰੇਸ਼ਨ, ਇੱਕ ਤਾਂ ਆਪਰੇਸ਼ਨ, ਇੱਕ ਸੈਕਿੰਡ ਜੀ, ਇੱਕ ਸੈਕਿੰਡ, ਇੱਕ ਆਪਰੇਸ਼ਨ ਲੋਟਸ ਹੈ, ਇੱਕ ਇਹਨਾਂ ਦਾ ਆਪਰੇਸ਼ਨ
ਬਿਲਕੁਲ। ਸਰੀਨ ਸਾਹਿਬ, ਹੁਣ ਸਿੱਧਾ ਤੌਰ ਤੇ ਕਾਂਗਰਸ ਕਹਿ ਰਹੀ ਹੈ ਕਿ ਜਾਣ ਪੁੱਛ ਕੇ ਡਿਵਰਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਮੁੱਦੇ ਨੂੰ ਜਾਣ ਪੁੱਛ ਕੇ ਡਿਵਰਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਰੀਨ ਸਾਹਿਬ, ਖਡਿਆਲ
ਹੁਣ ਸੁਣ ਲਓ, ਸੁਣ ਲਓ।
ਲੋਟਸ ਹੁੰਦਾ ਹੈ, ਇੱਕ ਆਪਰੇਸ਼ਨ ਅਟੈਂਸ਼ਨ ਡਾਈਵਰਟ ਕਰਦੇ ਆ ਇਹ।
ਸਾਹਿਬ, ਆਪਾਂ ਜਵਾਬ ਲੈ ਲਈਏ, ਤੁਸੀਂ ਆਪਣੀ ਗੱਲ ਰੱਖੀ, ਆਪਾਂ ਜਵਾਬ ਲੈ ਲਈਏ। ਸਰੀਨ ਸਾਹਿਬ, ਜਵਾਬ
ਮੈਨੂੰ ਮੈਂ ਸ਼ੁਕਰੀਆ ਅਦਾ ਕਰਾਂਗਾ ਖਡਿਆਲ ਸਾਹਿਬ ਦਾ ਕਿ ਉਹਨਾਂ ਨੇ ਮੰਨਿਆ ਕਿ ਉਹਨੇ ਟ੍ਰੇਡ ਟ੍ਰੇਡ ਡੀਲ ਨਹੀਂ ਪੜ੍ਹੀ, ਕਿਉਂਕਿ ਉਹ ਹਜੇ ਤੱਕ
ਜੀ।
ਉਹ ਜਨਾਬ, ਲਿਖਤ ਤੁਸੀਂ parliament 'ਚ ਪੇਸ਼ ਕਰਤੀ
ਔਨ ਔਨ ਰਿਕਾਰਡ। ਇੱਕ ਮਿੰਟ ਯਾਰ ਖਡਿਆਲ ਸਾਹਿਬ, ਤੁਸੀਂ ਤੇ ਸਿਆਣੇ ਬੰਦੇ ਹੋ ਯਾਰ, ਵਿੱਚ ਨਹੀਂ ਬੋਲੀਦਾ।
ਨਹੀਂ? ਤੁਸੀਂ ਸਮਝਦਾਰ ਹੋ, ਟ੍ਰੇਡ ਡੀਲ ਜਦ ਤੱਕ ਦਊਂਗੇ ਨਹੀਂ ਕੋਈ ਕਿਵੇਂ ਪੜ੍ਹ ਲੂਗਾ?
ਤੁਸੀਂ ਸਿਆਣੇ ਬੰਦੇ ਹੋ ਯਾਰ, ਤੁਸੀਂ ਸਿਆਣੇ ਬੰਦੇ ਹੋ, ਮੇਰੇ ਸੁਣ ਲਓ।
ਪਰ ਡੋਨਲਡ ਟਰੰਪ ਉਹ ਤੇ ਬਹੁਤ ਕੁਝ ਬੋਲ ਰਿਹਾ ਹੈ, ਯੂਐਸ ਸੈਕਟਰੀ ਆਫ ਐਗਰੀਕਲਚਰ ਬਹੁਤ ਕੁਝ ਬੋਲ ਰਿਹਾ ਹੈ।
ਹਾਂ, ਮੈਂ ਇਹੀ ਕਹਿ ਰਿਹਾ, ਮੈਂ ਵੀ ਇਹੀ ਕਹਿ ਰਿਹਾ ਸਰ। ਖਡਿਆਲ ਸਾਹਿਬ, ਤੁਸੀਂ ਵਿੱਚ ਬੋਲਦੇ ਚੰਗੇ ਲੱਗਦੇ ਹੋ, ਤੁਹਾਡਾ ਇੰਨਾ ਕੱਦ ਹੈਗਾ।
ਇਹ ਬੋਲੋ, ਪਰ ਮੁੱਦੇ ਤੇ ਬੋਲੋ, ਸੱਚ ਬੋਲੋ, ਅੱਜ ਤਾਂ ਸੱਚ ਬੋਲੋ।
ਮੈਂ ਮੁੱਦੇ ਤੇ ਗੱਲ ਕਰ ਰਿਹਾ, ਪਰ ਤੁਸੀਂ ਕਿਉਂ ਵਿੱਚ ਬੋਲਦੇ ਹੋ?
ਸਰੀਨ ਸਾਹਿਬ, ਮੈਂ ਇੰਨੀ ਇੱਜ਼ਤ ਕਰਦਾ ਤੁਹਾਡੀ, ਤੁਹਾਡਾ ਬੜਾ ਸਤਿਕਾਰ ਕਰਦਾ, ਤੁਸੀਂ ਤਾਂ ਸੱਚ ਬੋਲੋ।
ਤੁਸੀਂ ਵਿੱਚ ਕਿਉਂ ਬੋਲਦੇ ਹੋ? ਮੈਂ ਮੈਂ ਤੇ ਕਹਿ ਰਿਹਾ।
ਚਲੋ ਐਂ ਕਹੋ ਕੰਗਨਾ ਰਣੌਤ ਨੇ ਗਲਤ ਕਿਹਾ, ਐਂ ਤਾਂ ਕਹਿ ਦੋ ਕੰਗਨਾ ਰਣੌਤ ਨੇ ਗਲਤ ਕਿਹਾ, ਸਿੱਖਾਂ ਨੂੰ ਖਾਲਿਸਤਾਨੀ ਕਹਿਣਾ ਗਲਤ ਸੀਗਾ।
ਖਡਿਆਲ ਸਾਹਿਬ, ਚਲੋ ਇੱਕ ਵਾਰੀ ਜਵਾਬ ਲੈ ਲਈਏ। ਸਰੀਨ ਸਾਹਿਬ, ਜਵਾਬ
ਹੁਣ ਮੈਂ ਬੋਲਣਾ ਜੀ।
ਬਿਲਕੁਲ ਬੋਲੋ, ਕਹੋ ਗਲਤ,
ਮੈਂ ਉਮੀਦ ਕਰਦਾ ਖਡਿਆਲ ਸਾਹਿਬ ਸ਼ਾਂਤੀ ਨਾਲ ਸੁਣਨ ਦਾ ਹਿੰਮਤ ਰੱਖਣਗੇ।
ਕਹੋ ਬਾਹਰ ਦਾ ਰਸਤਾ ਦਿਖਾਵਾਂਗੇ ਕੰਗਨਾ ਰਣੌਤ ਨੂੰ, ਕਹੋ।
ਹੁਣੇ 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 ਇਹਨਾਂ ਨੇ ਹੁਣੇ ਇਹਨਾਂ ਨੇ ਕਿਹਾ ਕਿ ਮੈਂ ਟ੍ਰੇਡ ਡੀਲ ਨਹੀਂ ਪੜ੍ਹੀ,
ਜੀ।
ਠੀਕ ਹੈ ਨਾ?
ਉਹ ਦਿੱਤੀ ਨਹੀਂ ਜਨਾਬ, ਕਿੱਥੋਂ ਪੜ੍ਹ ਲੂੰਗਾ ਮੈਂ?
ਤੇ ਫਿਰ ਤੁਸੀਂ ਫੇਰ ਯਾਰ ਉਹੀ ਗੱਲ ਕਿ ਖਡਿਆਲ ਸਾਹਿਬ, ਚੰਗਾ ਲੱਗਦਾ ਯਾਰ ਤੁਹਾਨੂੰ ਏਦਾਂ ਬੋਲਣਾ?
ਤੁਸੀਂ ਪੜ੍ਹੀ ਹੈ? ਨਹੀਂ, ਤੁਸੀਂ ਪੜ੍ਹੀ ਹੈ?
ਮੈਂ ਤੁਹਾਨੂੰ ਇੱਜ਼ਤ ਕਰੀ ਜਾਂਦਾ, ਤੁਸੀਂ
ਚਲੋ ਐਂ ਦੱਸੋ,
ਖਡਿਆਲ ਸਾਹਿਬ, ਚਲੋ ਆਪਾਂ ਇੱਕ ਵਾਰੀ
ਤੁਹਾਡੇ ਮੂੰਹ ਚ
ਟ੍ਰੇਡ ਡੀਲ ਪੜ੍ਹ ਲਈ ਤੁਸੀਂ?
ਜਵਾਬ ਲੈ ਲਈਏ। ਸਰੀਨ ਸਾਹਿਬ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਮੌਕਾ ਦੇ ਦੇਣਾ ਚਾਹੀਦਾ।
ਫਿਰ ਤੁਸੀਂ ਪੜ੍ਹਦੇ ਪਏ, ਪੜ੍ਹਨਾ ਤੁਸੀਂ ਕਿ ਅਸੀਂ ਪੜ੍ਹਨਾ?
ਸਰੀਨ ਸਾਹਿਬ, ਤੁਸੀਂ ਆਪਣੀ ਗੱਲ ਰੱਖੋ। ਖਡਿਆਲ ਸਾਹਿਬ,
ਟ੍ਰੇਡ ਡੀਲ ਟ੍ਰੇਡ ਡੀਲ ਦਿੰਦੇ ਐ ਨਹੀਂ ਰਾਈਟਿੰਗ 'ਚ, ਤੇ ਕਹਿੰਦੇ ਪੜ੍ਹ ਲਈ ਤੁਸੀਂ?
ਤੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਹੈ? ਤੁਸੀਂ ਯੂ ਐਸ ਦੇ ਕਹਿਣ ਤੇ ਕਰਦੇ ਪਏ ਹੋ। ਤੁਹਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਨਹੀਂਗਾ, ਆਪਣੇ ਦੇਸ਼ ਦੀ ਸੰਸਦ ਦੇ ਬਿਆਨ ਤੇ ਵਿਸ਼ਵਾਸ ਨਹੀਂਗਾ।
ਇਹਨਾਂ ਨੂੰ ਪਤਾ ਹੀ ਨਹੀਂ ਉਹ ਕਿਵੇਂ ਵਿਸ਼ਵਾਸ ਕਰ ਲਈਏ ਜਿਹੜੇ ਕਹਿੰਦੇ ਸੀ ਐਮਐਸਪੀ ਦਵਾਂਗੇ, ਦਿੱਤੀ ਨਹੀਂ ਐਮਐਸਪੀ।
ਇਹੀ ਇਹੀ ਤੇ rahul gandhi ਦਾ ਕਰੈਕਟਰ ਹੈ, ਇਸ ਦਾ ਕਰੈਕਟਰ ਹੈ ਭਾਈ ਸਾਹਿਬ।
ਕਿਵੇਂ ਵਿਸ਼ਵਾਸ ਕਰੀਏ? ਪੰਦਰਾਂ ਲੱਖ ਦੇਤਾ, ਡਬਲ ਕਰਤੀ ਫਾਰਮਰਸ ਇਨਕਮ, ਪੰਦਰਾਂ ਲੱਖ ਦੇਤਾ, ਕਿਉਂ ਵਿਸ਼ਵਾਸ ਕਰੀਏ?
ਔਰ ਤੁਹਾਡੇ ਵਰਗੇ ਤੁਹਾਡੇ ਵਰਗੇ ਪੜ੍ਹੇ ਲਿਖੇ ਅਨਪੜ੍ਹ ਜਿਹੜੇ ਹੈਗੇ ਨੇ ਨਾ, ਟੀਵੀ ਤੇ ਬਹਿ ਕੇ ਡਿਬੇਟ ਕਰਦੇ ਨੇ। ਤੁਹਾਡੇ ਤੁਹਾਡੇ ਵਰਗੇ ਪੜ੍ਹੇ ਲਿਖੇ ਅਨਪੜ੍ਹ ਆ ਕੇ ਟੀਵੀ ਤੇ ਡਿਬੇਟ ਕਰਦੇ ਨੇ, ਤਾਂ ਹੀ ਕਾਂਗਰਸ ਦਾ ਬੇੜਾ ਗਰਕ ਹੁੰਦਾ ਹੈ।
ਪੰਦਰਾਂ ਲੱਖ ਦੇਤਾ, ਦੋ ਕਰੋੜ ਜੌਬ ਦੇਤੀਆਂ, ਡਬਲ ਕਰਤੀ ਫਾਰਮਰਸ ਇਨਕਮ। ਔਰ ਸ਼ਰਮ ਕਰੋ, ਕਹਿੰਦੇ ਵਿਸ਼ਵਾਸ ਨਹੀਂ ਕਰਦੇ, ਪੰਦਰਾਂ ਲੱਖ ਕਹਿ ਕੇ ਮੁੱਕਰ ਗਏ, ਦੋ
ਤੁਹਾਡੇ ਵਰਗੇ ਪੜ੍ਹੇ ਲਿਖੇ ਅਨਪੜ੍ਹ ਜਿਹੜੇ ਹੈਗੇ ਆ ਨਾ, ਉਹ ਜੋ ਟੀਵੀ ਤੇ ਡਿਬੇਟ ਕਰਦੇ ਨੇ, ਕਾਂਗਰਸ ਦਾ ਬੇੜਾ ਗਰਕ ਤਾਂ ਹੀ ਹੋ ਰਿਹਾ।
ਖਡਿਆਲ ਸਾਹਿਬ,
ਕਰੋੜ ਜੌਬਸ ਕਹਿ ਕੇ ਮੁੱਕਰ
ਇਹੀ ਇਹੀ ਹੋ ਰਿਹਾ ਕਾਂਗਰਸ ਦਾ।
ਖਡਿਆਲ ਸਾਹਿਬ,
ਗਏ,
ਹੁਣ ਜੋ ਜਵਾਬ ਹੀ ਨਾ ਸੁਝ ਰਿਹਾ ਤੇ ਤੁਸੀਂ
ਖਡਿਆਲ ਸਾਹਿਬ, ਇੱਕ ਵਾਰੀ, ਇੱਕ
ਡਬਲ ਕਰਾਂਗੇ ਫਾਰਮਰਸ ਇਨਕਮ ਦੋ
ਇੱਧਰ ਉੱਧਰ ਹੋ ਰਹੇ ਹੋ।
ਵਾਰੀ ਸੇ ਇੱਕ ਵਾਰੀ
ਹਜ਼ਾਰ ਬਾਈ ਤੱਕ, ਐਮਐਸਪੀ ਦਵਾਂਗੇ, ਸਾਰਾ ਕੁਝ ਕਹਿ ਕੇ ਤਾਂ ਮੁੱਕਰ ਗਏ।
ਤੁਹਾਨੂੰ ਤੁਹਾਨੂੰ ਕੁਝ ਨਹੀਂ ਲੱਭ ਰਿਹਾ, ਕਾਂਗਰਸ ਨੂੰ ਕੁਝ ਨਹੀਂ ਲੱਭਦਾ ਪਿਆ, ਤਾਂ ਹੀ ਫਾਲਤੂ ਬੋਲਦੇ ਪਏ ਹੋ।
ਤੁਹਾਨੂੰ ਗੱਲ ਸੁਣਨ ਦੀ ਹਿੰਮਤ ਨਹੀਂ ਹੈਗੀ ਤੁਹਾਡੀ ਸੱਚਾਈ।
ਉਹ ਜਨਾਬ, ਫਾਲਤੂ ਤੁਸੀਂ ਬੋਲੋ ਤਾਂ ਜ਼ੀਰੋ ਹੋ
ਤੁਸੀਂ
ਖਡਿਆਲ ਸਾਹਿਬ, ਸਮੇਂ ਦੀ
ਗਏ।
ਹਿੰਦੁਸਤਾਨ ਦਾ ਨਹੀਂ,
ਘਾਟ ਹੈ। ਸਰੀਨ
ਲੋਕ ਸਭਾ
ਤੁਸੀਂ ਵਿਦੇਸ਼
ਸਾਹਿਬ ਆਪ
'ਚ ਵੀ ਜ਼ੀਰੋ, ਬਾਈਪੋਲ 'ਚ ਵੀ ਸ਼ਟਰ ਲੱਗ ਗਿਆ ਤੁਹਾਡੀ ਨਫ਼ਰਤ ਦੀ ਦੁਕਾਨ ਨੂੰ।
ਦੇ ਜਿਹੜਾ ਰਾਹੁਲ ਗਾਂਧੀ ਜਾ ਕੇ ਖੜਦਾ ਨਾ, ਵਿਦੇਸ਼ੀ ਏਜੰਟ ਬਣਿਆ ਹੋਇਆ ਰਾਹੁਲ ਗਾਂਧੀ, ਉਹਨਾਂ ਦੀ ਗੱਲ ਕਰਦੇ ਹੋ।
ਜੀ
ਤੁਹਾਡੇ ਜਿਹੜੇ ਵਿਦੇਸ਼ੀ ਏਜੰਟਾਂ ਦੇ ਇਸ਼ਾਰੇ ਤੇ ਤੁਸੀਂ ਪੈਸੇ ਲੈ ਕੇ ਔਰ ਇੱਥੇ ਦੇਸ਼ ਜਾ ਕੇ ਗਲਤ ਬਿਆਨੀਬਾਜ਼ੀ ਕਰਦੇ ਹੋ, ਵਿਦੇਸ਼ਾਂ ਜਾ ਕੇ ਦੇਸ਼ ਨੂੰ ਬਦਨਾਮ ਕਰਦੇ ਹੋ। ਇਹ ਜਿਹੜੇ ਵਿਦੇਸ਼ੀ ਫੰਡਿੰਗ ਆਉਂਦੀ ਹੈ ਨਾ, ਉਹਦੀ ਭਾਸ਼ਾ ਤੁਸੀਂ ਬੋਲਦੇ ਪਏ ਹੋ।
ਡੈਫਾਮੇਟਰੀ ਡੈਫਾਮੇਟਰੀ ਬਿਆਨ ਦੇਣ ਤੋਂ ਪਹਿਲਾਂ ਸਰੀਨ ਸਾਹਿਬ ਸੋਚ ਲਿਓ, ਡੈਫਾਮੇਸ਼ਨ ਕਰਨ ਤੋਂ ਪਹਿਲਾਂ ਸੋਚ ਲਿਓ, ਮੈਂ ਕੇਸ ਆਪ ਪਾਉਂਗਾ।
ਹਾਂ, ਤੁਸੀਂ ਇਹੀ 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 ਤੁਹਾਡੀ ਕਿਰਦਾਰ ਹੈ। ਕਾਂਗਰਸ ਦਾ ਦੇਸ਼ ਦੇ ਗੱਦਾਰਾਂ ਦਾ ਕਿਰਦਾਰ ਹੈ।
ਡੈਫਾਮੇ ਜੇ ਡੈਫਾਮੇਟਰੀ ਬਿਆਨ ਦਵੋਗੇ ਲੀਡਰ ਆਫ ਆਪੋਜੀਸ਼ਨ ਲਈ, ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਲਈ ਡੈਫਾਮੇਟਰੀ ਬਿਆਨ ਦਵੋਗੇ, ਮੈਂ ਆਪ ਆਪ ਲੀਗਲੀ ਇਨਸ਼ੋਰ ਕਰੂੰਗਾ ਵੀ ਜਵਾਬਦੇਹੀ ਵਿੱਚ ਹੋਵੇ ਤੁਹਾਡੀ।
ਕਾਂਗਰਸ ਨੇ ਹਮੇਸ਼ਾ ਦੇਸ਼ ਨੂੰ ਵੇਚਣ ਦਾ ਕੰਮ ਕੀਤਾ, rahul gandhi ਨੇ ਹਮੇਸ਼ਾ ਦੇਸ਼ ਨਾਲ ਗੱਦਾਰੀ ਕੀਤੀ। ਇਹੀ ਹੈ ਤੁਹਾਡਾ ਕਰੈਕਟਰ। ਤੁਹਾਡਾ ਕਰੈਕਟਰ ਇਹੀ ਹੈ ਕਿ ਤੁਸੀਂ ਦੇਸ਼ ਦੇ ਗੱਦਾਰ ਹੋ। ਅਸਲ 'ਚ ਗੱਦਾਰ rahul gandhi ਹੈ, ਅਸਲ 'ਚ ਗੱਦਾਰ rahul gandhi ਹੈ, ਦੇਸ਼ ਦਾ ਗੱਦਾਰ rahul gandhi ਹੈ।
ਉਹ ਸ਼ਰਮ ਕਰੋ, ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਦਾ ਜ਼ਿਕਰ ਕਰ ਰਹੇ ਹੋ।
ਦੇਸ਼ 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 ਦੇ ਬਾਹਰ ਜਾ ਕੇ ਦੇਸ਼ ਦੀ ਬਦਨਾਮੀ ਕਰਦਾ ਔਰ ਤੁਸੀਂ ਉਹਦੇ ਸਮਰਥਨ ਕਰਦੇ ਹੋ।
ਤੁਹਾਡੇ ਲੀਡਰ ਤੁਹਾਡੇ ਲੀਡਰ ਕਰਨਲ ਕੁਰੇਸ਼ੀ ਨੂੰ ਟੈਰਰਿਸਟ ਦੀ ਭੈਣ ਕਹਿ ਰਹੇ ਸੀਗੇ।
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਸ਼ਰਮ ਆਉਣੀ ਚਾਹੀਦੀ ਤੁਹਾਨੂੰ।
ਤੁਹਾਡੇ ਲੀਡਰ ਕਰਨਲ ਕੁਰੇਸ਼ੀ ਨੂੰ ਕਹਿ ਰਹੇ ਸੀ ਉਹਦੀ ਮਾਫੀ ਮੰਗੋ, ਉਹਦੀ ਮਾਫੀ ਮੰਗੋ।
ਤੁਸੀਂ ਦੇਸ਼ ਦੇ ਦੇਸ਼ ਦੇ ਜਾ ਕੇ ਬਾਹਰ ਤੁਸੀਂ ਦੇਸ਼ ਦੀ ਬਦਨਾਮੀ ਕਰੋ।
ਸ਼ਰਮ ਆਉਣੀ ਚਾਹੀਦੀ ਹੈ।
ਇਹ ਹੈ ਤੁਹਾਡਾ ਦੇਸ਼ ਪ੍ਰੇਮ?
ਉਹ ਤੁਸੀਂ ਗੱਲਾਂ ਕਰੋਗੇ ਸਰੀਨ ਸਾਹਿਬ?
ਦੇਸ਼ ਦੇ ਦੇਸ਼ ਦੇ ਦੇਸ਼ ਦੇ ਪ੍ਰੇਮ ਇਹੀ ਹੈ ਤੁਹਾਡਾ?
ਪਾਕਿਸਤਾਨ ਜਾ ਕੇ ਕਸ਼ਮੀਰੀ ਚਾਹ ਕੌਣ ਪੀ ਰਿਹਾ ਸੀਗਾ?
ਤੁਹਾਡਾ rahul gandhi ਜਾ ਕੇ ਵਿਦੇਸ਼ਾਂ 'ਚ ਜਾ ਕੇ ਕਿਹਨੂੰ ਕਿਹਨੂੰ ਮਿਲਦਾ, ਇਹਦੀ ਜਾਣਕਾਰੀ ਹੈ ਤੁਹਾਨੂੰ?
ਬਿਰਿਆਨੀ ਕੌਣ ਖਾ ਰਿਹਾ ਸੀ ਪਾਕਿਸਤਾਨ ਜਾ ਕੇ ਨਵਾਜ਼ ਸ਼ਰੀਫ ਜੀ ਦੇ ਨਾਲ?
ਬਿਲਕੁਲ
ਨਵਾਜ਼ ਸ਼ਰੀਫ ਦੇ ਨਾਲ ਕਸ਼ਮੀਰੀ ਚਾਹ ਕੌਣ ਪੀ ਰਿਹਾ ਸੀਗਾ?
ਦੇਸ਼ ਕਿਹਨੂੰ ਕਿਹਨੂੰ ਜਾ ਕੇ ਮਿਲ ਕੇ ਆਉਂਦਾ, ਕਿਹਦੇ ਨਾਲ ਦੇਸ਼ ਦੇ ਸੌਦੇ ਕਰਕੇ ਆਉਂਦਾ, ਇਹਦੇ ਬਾਰੇ ਜਾਣਕਾਰੀ
ਬਿਲਕੁਲ। ਖਡਿਆਲ ਸਾਹਿਬ, ਆਪਾਂ ਇੱਕ ਵਾਰੀ ਗੱਲ
ਟੈਰਿਫ
ਹੈ ਤੁਹਾਨੂੰ?
ਰੱਖਣ ਦੇ ਮੌਕਾ ਦਈਏ।
ਕੌਣ ਲਵਾ ਰਿਹਾ ਅਮਰੀਕਾ ਤੋਂ?
ਸਰੀਨ ਸਾਹਿਬ, ਇੱਕ ਚੀਜ਼ ਤਾਂ ਤੁਹਾਡੇ ਤੇ ਵੀ ਸਵਾਲ ਖੜਾ ਹੁੰਦਾ, ਮੈਂ ਵਾਰ-ਵਾਰ ਪੁੱਛ ਰਿਹਾ ਕਿ ਦੇਸ਼ ਦਾ ਦੁਸ਼ਮਣ ਕਹਿਣਾ ਵੀ ਕਿਤੇ ਮੁਨਾਸਿਬ ਨਹੀਂ ਹੈ, ਉਹ ਵੀ ਇੱਕ ਤਰੀਕੇ ਨਾਲ ਗੱਦਾਰ ਹੀ ਕਿਹਾ ਗਿਆ ਕਿ ਅਜਿਹਾ ਕੀ ਅੱਗ ਬਬੂਲਾ ਹੋਣਾ ਪੈ ਗਿਆ ਬਿੱਟੂ ਸਾਹਿਬ ਨੂੰ ਕਿ rahul gandhi ਨੂੰ ਉਹਨਾਂ ਨੂੰ ਦੇਸ਼ ਦਾ ਦੁਸ਼ਮਣ ਕਹਿਣਾ ਪਿਆ?
ਮੈਨੂੰ ਇੱਕ
ਉਹ ਵੀ ਲੀਡਰ ਆਫ ਆਪੋਜੀਸ਼ਨ ਹੈ, ਉਹ ਵੀ ਉਹ ਵੀ ਇੱਕ ਚੁਣੇ ਹੋਏ ਨੁਮਾਇੰਦੇ ਹੈ।
ਨਹੀਂ, ਜੇ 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 ਤੁਸੀਂ ਕਿਸੇ ਨੂੰ ਗੱਦਾਰ ਕਹੋਗੇ ਤਾਂ ਉਹਦੇ ਕੋਲ ਕੀ ਸੁਣੋਗੇ?
ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਜੇ ਤੁਸੀਂ ਕਿਸੇ ਨੂੰ ਗੱਦਾਰ ਕਹੋਗੇ ਤੇ ਉਹ ਉਹ ਕੀ ਸੁਣੋਗੇ?
ਖਡਿਆਲ ਸਾਹਿਬ, ਪਲੀਜ਼ ਇੱਕ ਵਾਰੀ ਉਹਨਾਂ ਨੂੰ ਗੱਲ ਰੱਖਣ ਦਾ ਮੌਕਾ ਦਈਏ। ਸਰੀਨ ਸਾਹਿਬ,
ਜੇ ਤੁਸੀਂ ਕਿਸੇ ਨੂੰ ਗੱਦਾਰ ਕਹੋਗੇ ਤੇ ਉਹਦੇ ਕੋਲ ਤੁਸੀਂ ਕੀ ਸੁਣੋਗੇ?
ਤਾਂ ਫਿਰ ਸਰ ਦੋਨੋਂ ਪਾਸੋਂ ਦੇਖੋ ਨਾ, ਫਿਰ ਕੀ ਇੱਕ ਪਾਸੋਂ ਨਾ ਦੇਖਿਆ ਜਾਵੇ ਨਾ, ਦੋਨੋਂ ਪਾਸੋਂ ਦੇਖੋ।
ਕਿਆ ਇਹ ਜਿਸ ਤਰ੍ਹਾਂ ਦੀ ਭਾਸ਼ਾ rahul gandhi ਨੇ ਵਰਤੀ ਹੈ, ਕਿਆ ਦੇਸ਼ ਦੇ ਦੇਸ਼ ਦੇ ਆਪੋਜੀਸ਼ਨ ਦੇ ਲੀਡਰ ਨੂੰ ਵਰਤਣੀ ਚਾਹੀਦੀ ਹੈ?
ਉਹ ਟ੍ਰੇਟਰ ਫਰੈਂਡ ਕਿਹਾ, ਟ੍ਰੇਟਰ ਫਰੈਂਡ।
ਕਿਆ ਜਿਸ ਤਰ੍ਹਾਂ ਦੀ ਭਾਸ਼ਾ ਉਹਨਾਂ ਨੇ ਵਰਤੀ ਹੈ, ਕਿਆ ਉਹ ਕਿਆ ਉਹਨਾਂ ਨੂੰ ਇਹ ਭਾਸ਼ਾ ਵਰਤਣੀ ਚਾਹੀਦੀ ਸੀ?
ਸਰ, ਗੱਦਾਰ ਉਹਨਾਂ ਨੇ ravneet bittu ਦਾ ਜ਼ਿਕਰ ਕੀਤਾ, ਉਹਨਾਂ ਨੇ ਕਦੇ ਸਰਦਾਰ ਦਾ ਜ਼ਿਕਰ ਨਹੀਂ ਕੀਤਾ। ਇਹ ਬੀਜੇਪੀ ਦੇ ਬਿਆਨਬਾਜ਼ੀ ਵਾਰ-ਵਾਰ ਕਿਉਂ ਆ ਰਹੀ ਹੈ ਕਿ ਸਰਦਾਰ
ਬਿਲਕੁਲ
ਨਹੀਂ ਨਹੀਂ, ਮੈਨੂੰ ਇੱਕ ਦੱਸੋ ਫਿਰ।
ਗੱਦਾਰ ਨਹੀਂ ਹੁੰਦਾ, ਯਾਨੀ ਕਿ ਉਹ ਸ਼ਬਦ ਦਾ ਇਸਤੇਮਾਲ
ਨਹੀਂ ਨਹੀਂ, ਜੇ ਤੁਸੀਂ ਕਹਿੰਦੇ ਹੋ ਕਿ
ਬਿਲਕੁਲ
ਕਰਕੇ ਕਿਤੇ ਨਾ ਕਿਤੇ ਡਿਵਰਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਬਿੱਟੂ ਨੂੰ ਗੱਦਾਰ ਕਿਹਾ, ਤਾਂ ਬਿੱਟੂ ਨੇ rahul gandhi ਨੂੰ ਦੇਸ਼ ਦਾ ਦੁਸ਼ਮਣ ਕਹਿਤਾ, ਫਿਰ ਰੌਲਾ ਕਿਸ ਗੱਲ ਦਾ ਤੁਹਾਨੂੰ?
ਰਾਜਨੀਤੀ ਕਰ ਰਹੇ ਆ।
ਜੀ
ਜੇ ਤੁਸੀਂ ਇਸ ਕਰਕੇ ਆ ਰਹੇ ਹੋ ਕਿ ਉਹਨੇ ਬਿੱਟੂ ਨੂੰ ਕਿਹਾ, ਤੇ ਬਿੱਟੂ ਨੇ rahul gandhi ਨੂੰ ਕਹਿਤਾ ਕਿ ਦੇਸ਼ ਦਾ ਦੁਸ਼ਮਣ ਹੈਗਾ ਉਹ। ਔਰ ਜਿਹੜਾ ਕਿਹਾ ਸੱਚ ਕਿਹਾ ਹੈਗਾ।
ਜੀ
ਜਿਸ ਤਰੀਕੇ ਨਾਲ ਵਿਦੇਸ਼ ਜਾ ਕੇ rahul gandhi ਜਾ ਕੇ ਦੇਸ਼ ਨੂੰ ਭੰਡਦੇ ਨੇ, ਦੇਸ਼ ਦੀ ਸੰਵਿਧਾਨਿਕ ਸੰਸਥਾਵਾਂ ਨੂੰ
ਜਵਾਬ ਲਓ।
ਬਿਲਕੁਲ ਸਰੀਨ ਸਾਹਿਬ, ਆਪਣੇ ਕੋਲ ਸਮੇਂ ਦੀ ਬਹੁਤ ਘਾਟ ਹੈ।
ਭੰਡਦੇ ਨੇ, ਕਿਉਂਕਿ ਇੱਥੇ ਲੋਕ ਜੇ ਲੋਕ ਉਹਨੂੰ ਪਸੰਦ ਨਹੀਂ ਕਰਦੇ, ਲੋਕ ਬਾਰ-ਬਾਰ ਉਹਨੂੰ ਰਿਜੈਕਟ, ਇੱਕ ਸੈਂਚੁਰੀ ਬਣਾਉਣ ਵਾਲਾ ਇੱਕ।